ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਦੱਸੋ ਬੱਸ ਅੱਡਾ, ਬੱਸ ਅੱਡਾ ਹੈਗਾ ਤਲਵੰਡੀ ਸਾਬੋ ਦਾ, ਦਮਦਮਾ ਸਾਹਿਬ ਆਪਣਾ ਤਖਤ। ਅਸੀਂ ਚੱਲੇ ਸੀ, ਆਖਿਆ ਤੁਹਾਨੂੰ ਵੀ ਦਿਖਾ ਦਈਏ। ਅਸੀਂ ਬੱਸ 'ਤੇ ਆਏ ਸੀ, ਬਿਲਕੁਲ ਬੱਸ ਅੱਡੇ ਦੇ ਕੋਲ ਹੀ ਆ ਗੁਰਦੁਆਰਾ ਦਮਦਮਾ ਸਾਹਿਬ। ਇਹ ਹੈ ਜੋੜਾ ਘਰ, ਇੱਥੇ ਜੋੜੇ ਜਮ੍ਹਾਂ ਕਰਾ ਕੇ ਅਸੀਂ ਇੱਥੋਂ ਚੱਲ ਪਏ ਦਰਸ਼ਨਾਂ ਲਈ। ਅਤੇ ਸਾਡਾ ਅਰਮਾਨ ਨੂੰ ਸਕੂਲ ਤੋਂ ਛੁੱਟੀ ਸੀਗੀ, ਤਾਂ ਕਰਕੇ ਐਤਵਾਰ ਨੂੰ ਗਏ ਹੋਏ ਸੀ, ਕਿਉਂਕਿ ਬੱਚਿਆਂ ਨੂੰ ਦਿਖਾਉਣਾ ਚਾਹੀਦਾ ਇਤਿਹਾਸ। ਫਿਰ ਇਸ਼ਨਾਨ ਕੀਤਾ ਲਿਖਣਸਰ ਗੁਰਦੁਆਰਾ ਸਾਹਿਬ। ਇੱਥੇ ਸਰੋਵਰ ਦੇ ਇੱਥੇ ਪੰਜ ਇਸ਼ਨਾਨਾ ਕਰ ਲਓ, ਇਸ਼ਨਾਨ ਕਰ ਲਓ। ਮਗਰ ਅਰਮਾਨ ਨੇ ਕਿਹਾ ਮੈਂ ਤਾਂ ਪੰਜ ਇਸ਼ਨਾਨਾ ਕਰੂੰਗਾ, ਕਹਿੰਦਾ ਫੇਰ ਨਹਾਊਂਗਾ ਮੁੜਦਾ ਹੋਇਆ। ਫਿਰ ਕਿੱਥੋਂ ਨਹਾਉਣਾ ਸੀ, ਮਸਾਂ ਫੜ ਫੜ ਕੇ ਰੱਖਿਆ, ਕਾਹਲ ਬਹੁਤ ਕਰਦਾ। ਬੱਚਿਆਂ ਨੂੰ ਭੱਜਣ ਦਾ ਹੁੰਦਾ ਪਰ ਤਿਲਕਣ ਦਾ ਡਰ ਹੁੰਦਾ। ਫਿਰ ਉਹ ਤੋਂ ਬਾਅਦ ਲਿਖਣ ਸਰ ਉੱਥੇ ਬੱਚੇ ਸਾਰੇ ਲਿਖ ਰਹੇ ਸੀਗੇ। ਇਹਨੂੰ ਵੀ ਆਖਿਆ ਤੂੰ ਸਾਫ਼ ਕਰ ਪਹਿਲਾਂ ਤੇ ਲਿਖ, ਕਿਉਂਕਿ ਕਨਵੈਂਟ ਵਾਲੇ ਬੱਚਿਆਂ ਨੂੰ ਕਿੱਥੇ ਊੜਾ ਆੜਾ ਸਾਰਾ ਲਿਖਣਾ ਆਉਂਦਾ ਗਾ, ਪਰ ਇਹਨੂੰ ਪੜ੍ਹਨਾ ਨਹੀਂ ਆਉਂਦਾ, ਵੀ ਬੋਲ ਨਹੀਂ ਸਕਦਾ ਅਤੇ ਲਿਖ ਲੈਂਦਾ ਗਾ। ਜਿਸ ਤਰ੍ਹਾਂ ਪੜ੍ਹਦਾ ਹੁੰਦਾ ਇਹ ਟੈਂਕਾ ਠੈਂਕਾ, ਉਹਨੂੰ ਠੱਠਾ ਨਹੀਂ ਬੋਲਦਾ। ਬਹੁਤ ਇਹਨੂੰ ਲੜਦੇ ਆ ਪੈਂਤੀ ਪਿੱਛੇ। ਫਿਰ ਇੱਥੇ ਲਿਖਣ ਸਰ ਸ ਇੱਥੇ ਗੁਰਦੁਆਰੇ ਸਾਰੇ ਹੀ ਜਾਣੇ ਆਓ, ਜਾਣੀ ਕਿ ਜ਼ਰੂਰ ਬੱਚਿਆਂ ਨੂੰ ਪੈਂਤੀ ਲਿਖਾਓ ਅਤੇ ਅਰਦਾਸ ਕਰਾਓ, ਇੱਥੇ ਲਿਖਿਆ ਹੋਇਆ ਹੈਗਾ। ਅਤੇ ਬੱਚਿਆਂ ਨੂੰ ਪੜ੍ਹਨੀ ਵੀ ਸਿਖਾਓ ਨਾਲ। ਅਤੇ ਫਿਰ ਕਹਿੰਦਾ ਮੈਂ ਸਲੇਟ 'ਤੇ ਸਤਿਨਾਮ ਵਾਹਿਗੁਰੂ ਲਿਖਣਾ ਗਾ, ਕਿਉਂਕਿ ਉੱਥੇ ਹੋਰ ਲਿਖ ਰਹੇ ਸੀ, ਇਹਨੇ ਵੀ ਰੀਸ ਦੇ ਨਾਲ ਸਤਿਨਾਮ ਵਾਹਿਗੁਰੂ ਲਿਖਿਆ। ਅਤੇ ਥੱਲੇ ਵੀ ਲਿਖਦੇ ਨੇ ਸਾਰੇ ਉਂਗਲ ਦੇ ਨਾਲ, ਕੋਈ ਸਲੇਟ 'ਤੇ ਲਿਖੀ ਜਾਂਦੇ ਨੇ। ਪੈਂਤੀ ਲਿਖੀ ਹੋਈ ਹੈ ਪੜ੍ਹਨ ਵਾਸਤੇ, ਕੰਨਾ ਸਿਆਰੀ ਪਿਆਰੀ ਔਂਕੜ ਦੁਲੰਕੜ ਸਭ ਕੁਝ। ਬਲਵੀਰ ਸਿੰਘ ਕੋਟਲੀ ਬਹੁਤ ਸੋਹਣਾ ਲਿਖਿਆ ਹੋਇਆ। ਲਾਂ ਦੁਲਾਂ ਹੋੜਾ ਕਨੌੜਾ ਪੈਰੀ ਰਾਰਾ ਪੈਰੀ ਹਾਹਾ। ਫਿਰ ਦਰਸ਼ਨ ਕੀਤੇ, ਮੱਥਾ ਟੇਕਿਆ। ਇੱਥੇ ਪ੍ਰਦਰਸ਼ਨੀ ਵੀ ਲੱਗੀ ਹੋਈ ਹੈ ਸਾਰੀ ਵਿਸਾਖੀ ਦੇ ਮੇਲੇ ਦੀ, ਜਦੋਂ ਲੱਗਦਾ ਗਾ ਦਮਦਮਾ ਸਾਹਿਬ ਵਿਖੇ ਵਿਸਾਖੀ ਦਾ ਜੋੜ ਮੇਲਾ ਲੱਗਦਾ। ਭਾਈ ਡੱਲਾ ਜੀ ਆਪਦੇ ਸਾਥੀਆਂ ਸਮੇਤ ਇੱਥੇ ਕਿਰਪਾਨ ਹਥਿਆਰ ਲੈ ਕੇ ਆਇਆ ਸੀ, ਬੰਦੂਕ ਦੀ ਪਰਖ।
ਅਤੇ ਉਦੋਂ ਦਾ ਇਤਿਹਾਸ ਬਾਰੇ ਦੱਸਿਆ ਹੋਇਆ ਇੱਥੇ। ਜ਼ਰੂਰ ਤੁਸੀਂ ਵੀ ਆਉਣਾ, ਜ਼ਰੂਰ ਬੱਚਿਆਂ ਨੂੰ ਲੈ ਕੇ ਆਇਆ ਕਰੋ, ਦਿਖਾਇਆ ਕਰੋ। ਐਂ ਨਾ ਕਿਹਾ ਕਰੋ ਵੀ ਬੱਚਿਆਂ ਨੇ ਕੀ ਕਰਨਾ, ਪਰ ਬੱਚਿਆਂ ਨੂੰ ਹੀ ਦਿਖਾਉਣਾ ਇਤਿਹਾਸ। ਆਪਾਂ ਖੁਦ ਦੱਸਾਂਗੇ, ਆਪਾਂ ਨੂੰ ਸਾਰੀ ਨੌਲੇਜ ਨਹੀਂ ਹੈ, ਪਰ ਆਪਾਂ ਨੂੰ ਵੀ ਨੌਲੇਜ ਲੈਣੀ ਪੈਣੀ ਹੈ। ਨੌਲੇਜ ਲੈ ਕੇ ਬੱਚਿਆਂ ਨੂੰ ਦੱਸਿਆ ਕਰੋ, ਫੇਰ ਹੀ ਬੱਚਿਆਂ ਨੂੰ ਨੌਲੇਜ ਜਾਊਗੀ। ਉਹਨੂੰ ਇੱਕ ਇੱਕ ਚੀਜ਼ ਸਮਝਾਈ ਅਰਮਾਨ ਨੂੰ। ਇੱਕ ਇਹ ਪੁੱਛਦਾ ਬਹੁਤ ਜ਼ਿਆਦਾ ਹੈ, ਇੱਥੇ ਐਂ ਕੀ ਸੀ, ਇੱਥੇ ਐਂ ਕੀ ਸੀ। ਹਰ ਇੱਕ ਗੱਲ ਬਹੁਤ ਵਧੀਆ ਨੌਲੇਜ ਰੱਖਦਾ ਬੱਚਾ ਵੀ, ਪੁੱਛਦਾ ਗਾ। ਕਈ ਬੱਚੇ ਤਾਂ ਪੁੱਛਦੇ ਨਹੀਂ ਗੇ ਵੀ ਆਹ ਕੀ ਸੀ, ਅਤੇ ਇਹ ਹਰ ਇੱਕ ਨਿੱਕੀ ਨਿੱਕੀ ਚੀਜ਼ ਪੁੱਛਦਾ ਗਾ। ਉੱਥੇ ਕੀ ਸੀ, ਇਹ ਤਲਾਕ ਇੱਥੇ ਦੋ ਕਿਉਂ ਆ, ਇੱਕ ਨਵਾਂ ਇੱਕ ਪਹਿਲਾਂ ਵਾਲਾ। ਖੂਹ ਆ ਬਾਬਾ ਦੀਪ ਸਿੰਘ ਜੀ ਦਾ। ਇੱਥੇ ਬੰਦੂਕ ਦੀ ਪਰਖ ਕੀਤੀ ਸੀ, ਸਿੱਖੀ ਸਿਦਕ ਦੀ ਪਰਖ, ਜਿਸ ਵਿੱਚ ਭਾਈ ਡੱਲਾ ਸਿੰਘ ਦੀ ਫੌਜ ਸਫਲ ਨਹੀਂ ਹੋਈ ਸੀ।
ਸਿੱਖੀ ਸਿਦਕ ਦੀ ਪਰਖ ਕੀਤੀ, ਜਿਸ ਵਿੱਚ ਭਾਈ ਲਾਲ ਸਿੰਘ ਅਤੇ ਉਸਦੀ ਫੌਜ ਸਫਲ ਨਹੀਂ ਹੋ ਸਕੀ। ਤਾਂ ਬਾਬਾ ਵੀਰ ਸਿੰਘ ਬਾਬਾ ਅਜੀਤ ਸਿੰਘ ਭੱਟੀਆਂ
ਇਤਿਹਾਸਕ ਸਥਾਨ ਸਿੱਖਾਂ ਦਾ ਤਖ਼ਤ ਜ਼ਰੂਰ ਬੱਚਿਆਂ ਨੂੰ ਜਾਣੂ ਕਰਾਇਆ ਕਰੋ। ਭਾਰੀ ਇਕੱਠ ਹੁੰਦਾ ਇੱਥੇ। ਭਾਰੀ ਇਕੱਠ ਨੂੰ ਦੇਖ ਕੇ ਇੱਥੇ ਬਹੁਤ ਹੀ ਖੁੱਲ੍ਹੀ ਜਗ੍ਹਾ ਬਣਾਈ ਗਈ ਹੈ, ਬਹੁਤ ਹੀ ਜ਼ਿਆਦਾ ਖੁੱਲ੍ਹੀ ਜਗ੍ਹਾ ਗੀ।
ਆ ਪੁਰਾਣੇ ਵਾਣ ਉਹ ਖੜਾ ਇੱਕ ਪੁਰਾਣਾ।
ਆਏ ਸਾਲ ਵਿਸਾਖੀ ਦਾ ਮੇਲਾ ਲੱਗਦਾ।
ਕਰੀਰ।
ਇਹ ਕਰੀਰ ਨੇ ਪੁਰਾਣੇ ਗੁਰੂ ਗੋਬਿੰਦ ਸਿੰਘ ਜੀ ਦੇ ਵੇਲੇ ਦੇ, ਉਦੋਂ ਇੱਥੇ ਘੋੜੇ ਬੰਨੇ ਗਏ ਸੀ।
ਹੂੰ।
ਕਰੀਰ ਦੇ ਦੋ ਦਰਖਤ ਖੜ੍ਹੇ ਨੇ। ਬੜੀ ਇਹ ਖੁੱਲ੍ਹੀ ਜਗ੍ਹਾ ਗੀ, ਭਾਰੀ ਇਕੱਠ ਹੁੰਦਾ ਗਾ। ਇਹ ਐਤਵਾਰ ਇਕੱਠ ਹੁੰਦਾ, ਮੱਸਿਆਂ 'ਤੇ ਵੀ ਇਕੱਠ ਹੁੰਦਾ, ਸਾਲ ਤੋਂ ਵਿਸਾਖੀ ਦਾ ਮੇਲਾ ਵੀ ਲੱਗਦਾ। ਸਾਰੇ ਭੈਣ ਭਰਾ, ਸਾਰੀ ਸੰਗਤ ਇੱਥੇ ਪਹੁੰਚਿਆ ਕਰੋ, ਬੱਚਿਆਂ ਨੂੰ ਦਿਖਾਇਆ ਕਰੋ, ਦਰਸ਼ਨ ਕਰਾਇਆ ਕਰੋ। ਦਰਸ਼ਨ ਸਾਡੇ ਵਧੀਆ ਹੋਏ, ਵਾਹਿਗੁਰੂ ਨੇ ਬਹੁਤ ਵਧੀਆ ਮਿਹਰ ਕਰੀ। ਸਤਿ ਸ਼੍ਰੀ ਅਕਾਲ ਜੀ।